ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੇਰੀਆਂਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਝੋਟੀ ਵਿਖਾਉਣੀ ਆ, ਗੱਭਣ ਝੋਟੀ ਆ ਜਿਹੜੀ ਅਜੇ ਦਿਨ ਥੋੜ੍ਹੇ ਕੁ ਖੜਦੀ ਆ। ਤੇ ਬਾਕੀ ਗੱਲਬਾਤ ਹੁਣ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਤੇ ਝੋਟੀ ਆਪ ਹੀ ਤਿਆਰ ਕੀਤੀ ਆ ਜਿਹੜੀ ਵੀਰ ਜੀ ਹੁਣਾਂ ਨੇ। ਬਾਕੀ ਗੱਲਬਾਤ ਹੁਣ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਜੀ, ਵਧੀਆ ਬਸ, ਕਿਰਪਾ ਮਾਲਕ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਦੇਬਾ ਜੀ।
ਅੱਛਾ ਜੀ।
ਪਿੰਡ ਬੇਰੀਆਂ ਵਾਲਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਆ।
ਤੇ ਫੋਨ ਨੰਬਰ ਵੀ ਬੋਲ ਦਿਓ।
7885527866।
ਠੀਕ ਆ। ਤੇ ਝੋਟੀ ਲਿਆਂਦੀ ਕਿ ਘਰ ਦੀ ਤਿਆਰ ਕੀਤੀ ਜੀ?
ਇਹ ਤੋਕੜ ਗੱਭਣ ਲਿਆਂਦੀ ਉਦੋਂ।
ਅੱਛਾ, ਤੋਕੜ ਗੱਭਣ ਲਿਆਂਦੀ ਸੀ।
ਹਾਂਜੀ।
ਠੀਕ ਆ। ਚੰਗੀ ਸੋਹਣੀ ਝੋਟੀ ਤਿਆਰ ਕੀਤੀ ਆ, ਸਾਂਭੀ ਸੁੰਭੀ ਚੰਗੀ ਆ ਉਤਰਾ। ਕਿੰਨਵਾਂ ਸੂਆ ਸੂਣਾ ਉਤਰਾ ਇਹਨੇ ਹੁਣ?
ਇਹਨੇ ਦੂਸਰਾ ਸੂਆ ਸੂਣਾ ਜੀ।
ਅੱਛਾ, ਦੂਸਰਾ ਸੂਆ ਸੂਣਾ ਆ।
ਹਾਂਜੀ।
ਤੇ ਕਿੰਨਾ ਕੁ ਦੁੱਧ ਕਰੀ ਜਾਊਗੀ ਉਤਰਾ?
ਇਹ ਦੁੱਧ 10 ਤੋਂ ਬਾਹਰ ਚੱਲੂਗੀ, 12-13 ਕਿਲੋ ਕੱਢੂਗੀ ਝੋਟੀ।
ਠੀਕ ਹੈ ਜੀ।
ਹਾਂਜੀ।
ਤੋਰੋ ਹਾਂ ਇੱਕ ਵਾਰੀ ਇਹਨੂੰ। ਬਾਕੀ ਗੋਲ ਸਿੰਗ ਦੀ ਝੋਟੀ ਆ, ਅਜੇ ਦਿਨ ਕੋਈ ਅਜੇ ਇਹਨੇ ਲੈ ਜਾਣੇ ਆ।
ਜਵਾਬ ਪਸਮਾਂ ਦੀ ਗਰੰਟੀ ਹੋਊ।
ਥੱਲਿਓਂ ਚੰਗੀ ਭਰੂਗੀ। ਅੱਜ ਲੈ ਵੀਰ ਜੀ।
ਬਾਕੀ ਨਿਆਣਾ ਫੜੀ ਫਿਰੇ, ਸਿਆਣਾ ਫੜੀ ਫਿਰੇ, ਹਿੱਲੂਗੀ ਨਹੀਂ, ਜਿੱਥੇ ਰੱਸਾ ਰੱਖਦਾ ਉੱਥੇ ਖਲੋ।
ਸੀਲ ਆ ਝੋਟੀ। ਇਹ ਆ ਵੀ ਠੰਡੇ ਸੁਭਾਅ ਦੀ ਆ, ਕੋਈ ਕਾਹਲੀ ਨਹੀਂ ਪੈਂਦੀ, ਕੋਈ ਕੁਛ ਨਹੀਂ ਆ।
ਹਾਂਜੀ। ਬਾਕੀ ਭਾਰ ਦੀ, ਥਣਾਂ ਦੀ ਜ਼ਿੰਮੇਵਾਰੀ ਹੋਊਗੀ, ਜਵਾਬ ਪਸਮਾ ਆ ਉੱਥੇ।
ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਇਹਦਾ ਚੰਗਾ ਆ। ਥਣ ਇੱਕ ਵਾਰੀ ਤੁਹਾਨੂੰ ਇਹਦੇ ਲਾਗੇ ਤੋਂ ਦਿਖਾ ਦਿੰਦੇ ਆ। ਆਹ ਦੇਖ ਸਕਦੇ ਜੀ, ਥੋੜਾ ਡਰਦੀ ਡਰਦੀ ਆ ਸਾਡੇ ਕੋਲੋਂ। ਚੰਗੇ ਗੈਪ ਤੇ ਥਣ ਆ ਉਤਰਾ। ਤੇ ਹਵਾਨਾ ਵੀ ਇਹਦਾ ਪਿੱਛੋਂ ਦੇਖ ਸਕਦੇ ਜੀ ਇੱਕ ਵਾਰੀ। ਅਜੇ ਹਵਾਨਾ ਇਹਨੇ ਚੰਗਾ ਭਰਨਾ ਹੈ, ਪਛਾਣ ਹੀ ਹਵਾਨਾ ਤਿਆਰ ਕਰੂਗੀ ਜਿੰਨਾ ਵੀ ਤਿਆਰ ਕਰੂਗੀ। ਬਾਕੀ ਕੱਦ ਕਾਠ ਪਿੱਠ ਪੁੜੇ ਤੋਂ ਚੰਗੀ ਆ ਜਿਹੜੀ। ਕੱਦ ਵੀ ਠੀਕ ਆ, ਜਿਸ ਤਰ੍ਹਾਂ ਆਮ ਘਰਾਂ 'ਚ ਹੁੰਦੇ ਆ ਝੋਟੀਆਂ ਦੇ ਕੱਦ। ਤੇ ਜਿਹਨੇ ਘਰ ਚੋਣ ਲਈ ਲੈਣੀ ਆ ਉਹਦੇ ਲਈ ਚੰਗੀ ਆ। ਕਿੱਲੇ ਤੇ ਬੱਝੀ ਸੋਹਣੀ ਲੱਗੂਗੀ।
ਬਾਕੀ ਚੋਣ ਨੂੰ ਵੀ ਸੀਲ ਆ ਮੱਝ।
ਠੀਕ ਆ। ਤੇ ਉਸ ਤਰ੍ਹਾਂ ਜਦੋਂ ਤੁਸੀਂ ਲਿਆਂਦੀ ਸੀ ਉਦੋਂ ਦੁੱਧ ਵਧੀਆ ਚਵਾਈ ਗਈ ਫਿਰ?
ਹਾਂਜੀ, ਦੁੱਧ ਵਧੀਆ ਚਵਾਈ ਗਈ।
ਠੀਕ ਹੈ। ਕੋਈ ਚੋਣ ਚੋਣ ਤੋਂ ਖਰਾਬੀ ਉਦੋਂ?
ਨਾ ਨਾ ਜੀ, ਇਹ ਮੰਨ ਲਓ ਜਵਾਕ ਹੋਇਆ, ਜਵਾਕ ਤੋਂ ਬਾਅਦ ਜੇ ਆਪਾਂ ਜਵਾਕ ਨਹੀਂ ਛੱਡਣਾ ਚਾਹੁੰਦੇ, ਪਹਾੜਾ ਪਾ ਕੇ ਵੀ ਚੋ ਸਕਦੇ ਹਾਂ, ਕੋਈ ਚੱਕਰ ਨਹੀਂ ਹੈਗਾ।
ਅੱਛਾ, ਪਹਾੜੇ ਤੇ ਵੀ ਮਿਲਦੀ ਰਹੀ ਹੈ।
ਪਹਾੜੇ ਤੇ ਮਿਲ ਪੈਂਦੀ, ਕੋਈ ਗੱਲ ਨਹੀਂ।
ਇਹ ਤਾਂ ਕਰਕੇ ਪੁੱਛਣੇ ਆ ਵੀ ਕਈ ਵਾਰੀ ਬੱਚਾ ਮਰ ਜੇ ਤੇ ਬਾਅਦ ਚ ਫਿਰ।
ਨਹੀਂ, ਆਪਾਂ ਨੂੰ ਬੱਚਾ ਉਹਨਾਂ ਦਿੱਤਾ ਹੀ ਨਹੀਂ ਸੀ, ਚੈੱਕ ਪਾਸ ਹੋਈ ਆਈ ਸੀ।
ਅੱਛਾ ਅੱਛਾ
ਜਵਾਕ ਨਹੀਂ ਆਪਾਂ ਲਿਆਣ ਕੇ ਪਹਾੜੇ ਤੇ ਦੋਵੇਂ ਟਾਈਮ ਚੋਂਦੇ, ਇਹਨੇ ਇੱਕ ਢੰਗ ਨਹੀਂ ਚੁੱਕਿਆ ਹੈਗਾ।
ਅੱਛਾ।
ਹਾਂਜੀ।
ਮਤਲਬ
ਡੰਗ ਨਹੀਂ ਚੁੱਕੂਗੀ ਜਿੱਥੇ ਵੀ ਮੰਨ ਲਓ ਬੱਚਿਆਂ ਦਾ ਵਾਧਾ ਘਾਟਾ ਹੋ ਜਾਊ ਤੇ।
ਠੀਕ ਆ।
ਹਾਂਜੀ,
ਕਈ ਵਾਰੀ ਘਰਾਂ 'ਚ ਜਨਾਨੀਆਂ ਨੇ ਚੋਣੀਆਂ ਹੁੰਦੀਆਂ ਜਾਂ ਨਿਆਣਿਆਂ ਨੇ ਚੋਣੀਆਂ ਹੁੰਦੀਆਂ ਵਾ, ਤੇ ਫਿਰ ਉਹ ਇਹਨਾਂ ਚੀਜ਼ਾਂ ਦਾ ਜਿਹੜਾ ਵਾਧਾ ਹੁੰਦਾ ਵਾ, ਇਹ ਚੀਜ਼ਾਂ ਚਲੋ ਇਹ ਬਾਅਦ ਚੋਂ ਪਤਾ ਲੱਗਦੀਆਂ ਵਾ, ਉਦੋਂ ਪਰ ਫਿਰ ਦਿੱਕਤ ਆ ਜਾਂਦੀ ਆ ਜੇ ਕੋਈ ਉਹੋ ਜਿਹੀ ਨਿਕਲ ਆਵੇ ਤੇ।
ਕੋਈ ਗੱਲ ਨਹੀਂ ਹੈਗੀ। ਕੋਈ ਭਾਵੇਂ ਨਿਆਣੇ ਖਾਣ। ਹਾਂਜੀ ਹਾਂਜੀ ਹਾਂਜੀ, ਨਹੀਂ ਨਹੀਂ, ਸੀਲ ਡੰਗਰ ਦੀ ਹੈ।
ਇਹ ਤਾਂ ਚਲੋ ਤੁਸੀਂ ਘਰੇ ਚੋਈ ਆ, ਤੁਹਾਨੂੰ ਤੇ ਸਾਰੀਆਂ ਚੀਜ਼ਾਂ ਦਾ ਪਤਾ ਹੈ।
ਹਾਂਜੀ, ਨਹੀਂ ਇਹ ਪਤਾ ਕਿਸੇ ਗੱਲ ਦਾ, ਇਹ ਨਹੀਂ ਕੋਈ ਚੱਕਰ ਨਹੀਂ।
ਤੇ ਮੁੱਲ ਫਿਰ ਇਹਦਾ?
ਮੁੱਲ ਇਹਦਾ ਭਾਵੇਂ 85 ਕਰ ਲਈਏ, 80 ਕਰ ਲਈਏ, 78 ਦੀ ਹਾਂ ਨਾ ਹੀ ਦੇਣੀ ਆ।
ਅੱਛਾ ਅੱਛਾ, 78,000 ਦੀ ਦੇਣੀ ਆ।
ਹਾਂਜੀ, ਮੌਕੇ ਤੇ ਮਾਣ ਤਾਨ ਹੋ ਜਾਊਗਾ।
ਚਲੋ ਬਾਕੀ ਮੌਕੇ ਤੇ ਛੋਟ ਛਾਟ ਹੋਰ ਕਰ ਦੋਗੇ, ਕੋਈ ਫੋਨ ਲਾਵੇ ਇੱਕ ਵਾਰੀ ਤੇ।
ਹਾਂਜੀ, ਫੋਨ ਲਾ ਲਓ।
ਠੀਕ ਹੈ ਜੀ, ਹੋਰ ਕੁਛ ਕਹਿਣਾ ਫਿਰ?
ਨਹੀਂ ਬਸ ਜੀ।
ਤੇ ਬਾਕੀ ਇਹ ਆ ਵੀ ਚਲੋ ਕੋਈ ਵੀਰ ਇੱਥੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਖੜੇ।
ਹਾਂਜੀ ਹਾਂਜੀ।
ਪਿੰਡ ਵੀਰ ਜੀ ਉਹਨਾਂ ਦਾ ਬੇਰੀਆਂ ਵਾਲਿਆ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਫਤਿਹਗੜ੍ਹ ਚੂੜੀਆਂ ਦੇ ਬਿਲਕੁਲ ਲਾਗੇ ਹੀ ਆ ਜਿਹੜਾ ਵੀਰ ਜੀ ਉਹਨਾਂ ਦਾ, ਬਟਾਲੇ ਵਾਲੇ ਰੋਡ ਤੇ।